ਇਸ ਮਿੱਟੀ 'ਚ ਨਵਾਂ ਸੂਰਜ ਉਗਾ ਸਕਨਾ ਵਾਂ ਮੈਂ। ਇਸ ਮਿੱਟੀ 'ਚ ਨਵਾਂ ਸੂਰਜ ਉਗਾ ਸਕਨਾ ਵਾਂ ਮੈਂ। ਇਹ ਕਰਿਸ਼ਮਾ ਵਕਤ ਨੂੰ ਸ਼ਾਹਿਦ ਵਿਖਾ ਸਕਦਾ ਵਾਂ ਮੈਂ। ਜ਼ਿੰਦਗੀ ਨੂੰ ਮੁਸਕਰਾ ਕੇ ਦਾਅ ਤੇ ਲਾ ਸਕਨਾ ਵਾਂ ਮੈਂ। ਮਾੜਿਆਂ ਤੇ ਬੇਬਸਾਂ ਨੂੰ ਹੱਕ ਦਿਲਾ ਸਕਨਾ ਵਾਂ ਮੈਂ। ਕੱਲ੍ਹ ਵੀ ਦਿੱਤਾ ਸੀ ਲਹੂ ਮੈਂ ਇਸ ਵਤਨ ਦੇ ਵਾਸਤੇ, ਅੱਜ ਵੀ ਇਹਦੀ ਆਬਰੂ ਤੇ ਸਿਰ ਕਟਾ ਸਕਨਾ ਵਾਂ ਮੈਂ। ਰੋਕ ਸਕਨਾ ਵਾਂ ਸਮੇਂ ਨੂੰ ਜਜ਼ਬਿਆਂ ਦੀ ਢਾਲ ਤੇ, ਮੁਰਦਾ ਜਿਨ੍ਹਾਂ ਨੂੰ ਹਯਾਤੀ ਨਾਲ ਮਿਲਾ ਸਕਨਾ ਵਾਂ ਮੈਂ। ਫਿਕਰ ਦੁਨੀਆ ਦੀ, ਫਿਕਰ ਦੁਨੀਆ ਦੀ ਭੁਲਾ ਕੇ ਬੈਠਣਾ ਰੁੱਖਾਂ ਦੇ ਹੇਠ, ਤੂੰ ਕਹੇਂ ਤੇ ਫੇਰ ਵੇਲਾ ਉਹ ਲਿਆ ਸਕਨਾ ਵਾਂ ਮੈਂ। ਮੈਂ ਲਿਆ ਸਕਨਾ ਵਾਂ ਖੁਦ ਨੂੰ ਆਈਨੇ ਦੇ ਰੂਬਰੂ। ਮੈਂ ਲਿਆ ਸਕਨਾ ਵਾਂ ਖੁਦ ਨੂੰ ਆਈਨੇ ਦੇ ਰੂਬਰੂ, ਆਈਨੇ ਨੂੰ ਆਈਨਾ ਜੇਕਰ ਵਿਖਾ ਸਕਨਾ ਵਾਂ ਮੈਂ, ਆਈਨੇ ਨੂੰ ਆਈਨਾ ਜੇਕਰ।